Megh Raj Ralla. ਦੋਸਤੋ, ਤੁਹਾਨੂੰ ਕੁਝ ਐਸੇ ਵਾਕਿਆਤ ਤੋਂ ਜਾਣੂ ਕਰਾਉਂਦਾ ਰਹਿੰਦਾ ਹੈ ਜਿਹੜੇ 1947 ਦੇ ਵਿੱਚ ਬੜੇ ਦੁਖਾਂਤਕ ਵੀ ਸੀ ਤੇ ਸੁਖਾਂਤਕ ਵੀ ਸੀ। ਇਹ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ 1947 ਵੇਲੇ 10 ਲੱਖ ਲੋਕਾਂ ਦਾ ਕਤਲ ਹੋ ਗਿਆ, ਪਾਕਿਸਤਾਨ ਬਣ ਗਿਆ, ਦੇਸ਼ ਉਜੜ ਗਿਆ। ਕੁਝ ਲੋਕ ਇਹਨੂੰ ਆਜ਼ਾਦੀ ਕਹਿੰਦੇ ਨੇ, ਕੁਝ ਲੋਕ ਇਹਨੂੰ ਬਰਬਾਦੀ ਕਹਿੰਦੇ ਨੇ। ਚਲੋ, ਇਹ ਗੱਲਾਂ ਛੱਡਦਾ ਹੋਇਆ ਮੈਂ ਤੁਹਾਨੂੰ ਜਿਹੜੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ, ਇਹ ਇੱਕ ਸਧਾਰਨ ਕਿਰਤੀ ਬੰਦਾ ਹੈ, ਮਿਹਨਤ ਕਰਨ ਵਾਲਾ, ਦਿਹਾੜੀ ਮਜ਼ਦੂਰੀ ਕਰਨ ਵਾਲਾ ਮੇਰਾ ਭਰਾ ਹੈ ਇਹ। ਇਹਦਾ ਨਾਂ ਹੈ ਸ਼ੇਖ ਅਬਦੁੱਲਾ ਕਹਿੰਦੇ ਆ, ਊਂ ਤਾਂ ਜੇ ਨਾਂ ਲਈਏ ਇਹਦਾ ਰਵਾਇਤੀ ਤੌਰ ਤੇ, ਪਰ ਛੋਟਾ ਨਾਂ ਇਹਦਾ ਜਿਹੜਾ ਪਿਆਰਾ ਨਾਂ ਹੈ ਸ਼ੇਖੂ। ਪਿੰਡ ਦੇ ਵਿੱਚ ਇਹਨੂੰ ਸ਼ੇਖੂ ਕਹਿੰਦੇ ਨੇ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ। ਤਾਂ ਬਾਈ ਸ਼ੇਖੂ, ਤੁਹਾਡੇ ਬਾਪੂ ਦਾ ਕੀ ਨਾਂ ਸੀ? ਅੱਬੇ ਦਾ ਕੀ ਨਾਂ ਸੀ?
ਕਾਇਮਦੀਨ।
ਕਾਇਮਦੀਨ।
ਹਾਂ।
ਕਾਇਮਦੀਨ ਸੀ, ਪਿੰਡ ਚ ਉਹਨੂੰ ਛੋਟਾ ਨਾਂ ਕੈਮਾ ਕਹਿ ਕੇ ਬੁਲਾਉਂਦੇ ਸੀ।
ਹਾਂ।
ਤੇ ਕੈਮਾ ਜੁਲਾਹਾ ਵੀ ਕਹਿੰਦੇ ਸੀ।
ਜੁਲਾਹਾ।
ਤੁਸੀਂ ਜੁਲਾਹੇ ਹੋ, ਹੈ ਨਾ?
ਹਾਂ।
ਹਾਂ, ਜੁਲਾਹਿਆਂ ਦੇ ਘਰ ਨੇ। ਤੇ ਤੁਹਾਡੇ ਅੱਬਾ ਹੋਰੀਂ ਸੀਗੇ ਜਿਹੜੇ, ਕਿੰਨੇ ਭਰਾ ਸੀਗੇ ਉਹ?
ਮੇਰੇ ਪਿਓ ਹੋਰੀਂ?
ਹਾਂ।
ਤਿੰਨ।
ਤਿੰਨ ਭਰਾ ਸੀ।
ਹਾਂ।
ਤੇ ਤੁਸੀਂ ਤਾਂ ਇੱਥੇ ਹੀ ਵਸਦੇ ਹੋ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਪਿੰਡ ਰੱਲੇ 'ਚ।
ਹਾਂ।
ਤੇ ਜਿਹੜੇ ਤੁਹਾਡੇ ਦੋ, ਇੱਕ ਤਾਇਆ ਸੀ, ਇੱਕ ਚਾਚਾ, ਉਹ ਕਿੱਥੇ ਨੇ?
ਹਾਂ। ਉਹ ਪਾਕਿਸਤਾਨ 'ਚ।
ਉਹ ਪਾਕਿਸਤਾਨ ਚਲੇ ਗਏ?
ਹਾਂ।
ਪਿੰਡ ਛੱਡ ਗਏ ਸੀ?
ਹਾਂ।
47 ਵੇਲੇ?
ਹਾਂ।
ਉਹਨਾਂ ਨੂੰ ਕਿਸੇ ਨੇ ਮਾਰਿਆ ਸੀ ਕਿ ਉਹ ਖੁਸ਼ੀ ਨਾਲ ਚਲੇ ਗਏ?
ਉਹ ਤਾਂ ਉਵੇਂ ਹੀ ਭੱਜ ਗਏ ਫਿਰ।
ਉਹੀ ਚਲੇ ਗਏ। ਹਾਂ। ਵੀ ਉਧਰ ਮੁਸਲਮਾਨਾਂ ਦਾ ਦੇਸ਼ ਬਣ ਗਿਆ ਹੈ।
ਹਾਂ।
ਤੇ ਉਹ ਉਧਰ ਚਲੇ ਗਏ।
ਹਾਂ।
ਤੇ ਮੈਂ ਸੁਣਿਆ ਤੁਹਾਡੇ ਅੱਬਾ ਜਿਹੜੇ ਹੈਗੇ ਕਾਇਮਦੀਨ, ਇਹ ਵੀ ਪਾਕਿਸਤਾਨ ਗਏ ਸੀਗੇ?
ਜਾਇਆ ਸੀ ਕੇਰਾਂ ਇਹ।
ਅੱਛਾ।
8 ਕੁ ਦਿਨ ਲਾ ਕੇ ਭੱਜਿਆ।
ਅੱਛਾ, ਭੱਜਿਆ ਉੱਥੋਂ ਫਿਰ?
ਹਾਂ।
ਪਾਕਿਸਤਾਨੋਂ?
ਹਾਂ।
ਕਿਉਂ ਭੱਜਿਆ ਆ?
ਜੀ ਨਾ ਲੱਗਿਆ।
ਅੱਛਾ, ਪਾਕਿਸਤਾਨ 'ਚ ਉਹਦਾ ਜੀ ਨਹੀਂ ਲੱਗਿਆ?
ਨਾ।
ਪਾਕਿਸਤਾਨ ਤੋਂ ਵਾਪਸ ਫਿਰ ਇੱਥੇ ਇੰਡੀਆ 'ਚ ਆ ਗਿਆ?
ਫਿਰ ਆ ਗਿਆ ਇੱਥੇ।
ਇੱਥੇ ਆ ਕੇ ਆਪਦੇ ਪਿੰਡ ਰਹਿਣ ਲੱਗ ਗਿਆ ਰੱਲੇ।
ਹਾਂ, ਹਾਂ।
ਹੈਂ?
ਰੱਲੇ।
ਵਾਹ ਜੀ ਵਾਹ। ਮਤਲਬ ਮਿੱਟੀ ਦਾ ਮੋਹ ਹੈ ਜਿਹੜਾ, ਧਰਤੀ ਦਾ ਮੋਹ ਹੈ,
ਛੱਡਿਆ ਨਹੀਂ ਜਾਂਦਾ।
ਉਹ ਨਹੀਂ ਛੱਡਿਆ ਜਾਂਦਾ, ਹੈ ਨਾ?
ਨਾ।
ਮਿੱਟੀ ਦਾ ਮੋਹ ਨਹੀਂ ਛੱਡਿਆ ਜਾਂਦਾ।
ਨਾ।
ਇਹ ਮਿੱਟੀ ਦਾ ਮੋਹ ਛਡਾ ਤਾ ਕਈ ਲੋਕਾਂ ਨੇ, ਜਿਹੜੇ ਵਿਚਾਰੇ ਉਧਰ ਚਲੇ ਗਏ, ਆਪਦੇ ਪਿੰਡ ਛੱਡ ਕੇ, ਆਪਦੇ ਘਰ ਛੱਡ ਕੇ, ਆਪਦੇ ਦੋਸਤ ਛੱਡ ਕੇ।
ਹਾਂ। ਹਾਂ।
ਇਹ ਬਹੁਤ ਵੱਡਾ ਜ਼ੁਲਮ ਹੋਇਆ ਉਦੋਂ।
ਹਾਂ।
ਹੈ ਨਾ?
ਇਹ ਵੀ ਦੋਸਤਾਂ ਨੇ ਰੱਖਿਆ ਸੀ।
ਇਹ ਦੋਸਤਾਂ ਨੇ ਰੱਖ ਲਿਆ?
ਦੋਸਤਾਂ ਨੇ।
ਕਿਹੜੇ ਦੋਸਤਾਂ ਨੇ?
ਜੋਰੇ ਨੇ।
ਜੋਰਾ ਸਿੰਘ ਇੱਕ ਤਾਂ।
ਇੱਕ ਮਾਟਲੇ ਤੋਂ ਸੀ, ਡਿਪਟੀ ਕਹਿੰਦੇ ਲਾੜ ਦਾ ਨਾਂ, ਉਹਦੇ ਨਾਨਕੇ ਸੀ।
ਅੱਛਾ, ਤੁਹਾਡੇ ਬਾਪੂ ਦੇ ਦੋ ਦੋਸਤ ਸੀਗੇ ਸਿੱਖ ਮੁੰਡੇ।
ਹਾਂ।
ਇੱਕ ਜੋਰਾ ਸਿੰਘ।
ਹਾਂ।
ਤੇ ਇੱਕ ਡਿਪਟੀ।
ਡਿਪਟੀ ਮੱਟ ਵਾਲੇ ਤੋਂ।
ਮੱਟ ਵਾਲੇ ਤੋਂ। ਉਹ ਕੀ ਕਹਿੰਦੇ ਇਹਨੂੰ, ਤੁਹਾਡੇ ਬਾਪੂ ਨੂੰ?
ਉਹ ਕਹਿੰਦੇ ਵੀ ਅਸੀਂ ਮਰ ਜਾਂਗੇ ਜੇ ਤੂੰ ਭੱਜ ਗਿਆ।
ਕਹਿੰਦੇ ਜੇ ਤੂੰ ਪਾਕਿਸਤਾਨ ਗਿਆ, ਅਸੀਂ ਮਰ ਜਾਂਗੇ।
ਹਾਂ। ਮਰ ਜਾਂਗੇ।
ਅੱਛਾ, ਤੇਰੇ ਬਿਨਾਂ ਅਸੀਂ ਰਹਿ ਨਹੀਂ ਸਕਦੇ।
ਹਾਂ, ਮੁੜਿਆ ਫਿਰ।
ਤੇ ਇੱਥੇ ਹੀ ਰਹਿ ਸਾਡੇ ਕੋਲੇ। ਫਿਰ ਪਾਕਿਸਤਾਨ ਛੱਡ ਕੇ ਇੱਥੇ ਮੁੜਿਆ ਆ।
ਹਾਂ।
ਇਹ ਤਾਂ ਬਹੁਤ ਵੱਡੀ ਗੱਲ ਹੈ ਯਾਰ ਵੀ ਪਾਕਿਸਤਾਨ ਜਿਹਨੂੰ ਮੁਸਲਮਾਨਾਂ ਦਾ ਦੇਸ਼ ਕਹਿੰਦੇ ਆ, ਉਸ ਨੂੰ ਛੱਡ ਕੇ ਉਹ ਮੁੜ ਕੇ ਇੱਥੇ ਫੇਰ, ਜਿਹਨੂੰ ਅੱਜ ਕਿਹਾ ਜਾਂਦਾ ਵੀ ਇਹ ਤਾਂ ਸਿੱਖਾਂ ਦਾ, ਹਿੰਦੂਆਂ ਦਾ ਦੇਸ਼ ਹੈ, ਉੱਥੇ ਪੁੱਠਾ ਮੁੜਿਆ ਆ।
ਹਾਂ। ਹਾਂ।
ਤੇ ਇੱਥੇ ਪੂਰਾ ਪਿਆਰ ਮਿਲਦਾ ਤੁਹਾਨੂੰ?
ਵਾਧੂ।
ਕੋਈ ਇੱਥੇ ਤੁਹਾਡੇ ਨਾਲ ਕੋਈ ਫਰਕ ਨਹੀਂ ਕਰਦਾ?
ਨਾ।
ਰਲ ਮਿਲ ਕੇ ਰਹਿੰਦੇ ਹੋ ਸਾਰੇ?
ਵਧੀਆ।
ਤੇ ਜਿਹੜਾ ਕਾਇਮਦੀਨ ਸੀਗਾ, ਉਹਦੇ ਬਾਪ ਦਾ ਨਾਂ, ਜਾਣੀ ਤੁਹਾਡੇ ਦਾਦੇ ਦਾ ਕੀ ਨਾਂ ਸੀ?
ਬਰਕਤ।
ਬਰਕਤ।
ਹਾਂ।
ਇਹ ਕਿੱਥੇ ਸੀਗਾ, ਮਤਲਬ ਇਹ ਇੱਧਰ ਹੀ ਰਿਹਾ ਕਿ ਇਹ ਉੱਧਰ ਚਲਿਆ ਗਿਆ?
ਉੱਧਰ ਗਿਆ ਤਾਂ।
ਬਰਕਤ ਉੱਧਰ ਚਲਿਆ ਗਿਆ।
ਉੱਧਰ ਗਿਆ।
ਪਰਲੇ ਲਹਿੰਦੇ ਪੰਜਾਬ 'ਚ।
ਹਾਂ।
ਪਾਕਿਸਤਾਨ ਵਾਲੇ 'ਚ।
ਹਾਂ।
ਬਰਕਤ ਉੱਲਾ ਹੋਊ ਪੂਰਾ ਨਾਂ, ਹੈ ਨਾ?
ਹਾਂ।
ਊਂ ਬਰਕਤ ਕਹਿੰਦੇ ਸੀ ਇੱਥੇ ਪਿੰਡ 'ਚ।
ਹਾਂ।
ਤੁਹਾਡਾ ਦਾਦਾ ਬਰਕਤ ਵੀ ਪਾਕਿਸਤਾਨ ਚਲਿਆ ਗਿਆ।
ਹਾਂ।
ਤਾਇਆ ਵੀ ਉੱਧਰ ਚਲਿਆ ਗਿਆ।
ਹਾਂ।
ਚਾਚਾ ਵੀ ਉੱਧਰ ਚਲਿਆ ਗਿਆ।
ਹਾਂ।
ਤੇ ਇਹ ਤੁਹਾਡੀਆਂ ਭੂਆ ਸੀ ਦੋ?
ਉਹ ਵੀ ਉੱਧਰ ਹੀ ਵਗ ਗਈ।
ਭੂਆ ਵੀ ਉੱਧਰ ਚਲੀਆਂ ਗਈਆਂ?
ਹਾਂ।
ਕੀ ਨਾਂ ਸੀ ਭੂਆ ਦਾ ਨਾਂ?
ਉਮਰੀ।
ਉਮਰੀ।
ਹਾਂ, ਛੋਟੀ ਦਾ ਨਾਂ ਮੈਨੂੰ ਪਤਾ ਨਹੀਂ।
ਅੱਛਾ, ਛੋਟੀ ਭੂਆ ਦਾ ਨਾਂ ਭੁੱਲ ਗਿਆ?
ਨਹੀਂ ਪਤਾ।
ਨਹੀਂ ਪਤਾ ਹੈ ਨਾ?
ਨਾ।
ਉਹ ਛੋਟੀ ਭੂਆ ਵਿਆਹੀ ਹੋਈ ਸੀ?
ਐ ਨਹੀਂ ਪਤਾ।
ਕੁਆਰੀ ਸੀ ਕਹਿੰਦੇ ਨਾ?
ਹਾਂ, ਕੁਮਾਰੀ ਸੀ ਮੈਂ।
ਉਹ ਉੱਧਰ ਦਾਦੇ ਹੋਰਾਂ ਨਾਲ ਉੱਧਰ ਚਲੀ ਗਈ।
ਭੱਗ ਗਈ।
ਤੁਹਾਡੇ ਤਾਏ ਚਾਚਿਆਂ ਨਾਲ।
ਹਾਂ।
ਉਹ ਪਾਕਿਸਤਾਨ ਚਲੀ ਗਈ। ਤੇ ਜਿਹੜੀ ਉਮਰੀ ਭੂਆ ਸੀ, ਉਹ ਕਿੱਥੇ ਵਿਆਹੀ ਹੋਈ ਸੀ?
ਨਾਭੇ।
ਨਾਭਾ ਸ਼ਹਿਰ।
ਹਾਂ।
ਪਟਿਆਲੇ ਦੇ ਕੋਲੇ।
ਪਟਿਆਲੇ ਕੋਲ।
ਤੇ ਉਹ ਕਿਹਦੇ ਨਾਲ ਵਿਆਹੀ ਹੋਈ ਸੀ? ਫੁੱਫੜ ਦਾ ਨਾਂ ਕੀ ਸੀ ਤੁਹਾਡੇ ਦਾ?
ਹਨੀਫ।
ਹਨੀਫ।
ਹਾਂ।
ਹਨੀਫ ਕੀ ਕੰਮ ਕਰਦਾ ਸੀ?
ਉਹ ਪਤਾ ਨਹੀਂ ਪੁਲਿਸ ਪਾਲਸ ਸੀ ਕੋਈ ਮਹਿਕਮੇ ਚ।
ਇੱਥੇ ਪੰਜਾਬ ਪੁਲਿਸ ਦਾ ਮੁਲਾਜ਼ਮ ਸੀਗਾ।
ਇੱਥੇ ਸੀ, ਪਤਾ ਨਹੀਂ ਕਿਵੇਂ ਸੀ।
ਆ ਉੱਥੇ ਹੋਊਗਾ ਨਾਭੇ ਪਟਿਆਲੇ ਕਿਤੇ।
ਹਾਂ, ਹਾਂ।
ਮਤਲਬ ਉੱਥੇ
ਜਿਹੜਾ ਨਾਭੇ ਵਾਲਾ ਰਾਜਾ ਸੀ, ਉਹਦੀ ਗੱਡੀ ਤੇ ਲੱਗਿਆ ਸੀ ਮੇਰੇ ਫੁੱਫੜ ਦਾ ਪਿਓ ਉਸ ਟਾਈਮ 'ਚ।
ਹਾਂ। ਤੁਹਾਡੇ ਫੁੱਫੜ ਦਾ ਬਾਪ ਸੀ ਜਿਹੜਾ, ਉਹ ਨਾਭੇ ਵਾਲੇ ਰਾਜੇ ਦੀ ਗੱਡੀ ਦਾ ਡਰਾਈਵਰ ਸੀ।
ਡਰਾਈਵਰ ਸੀ ਉਹ। ਅੱਛਾ। ਟਪਾ ਕੇ ਆਇਆ ਉਹਨਾਂ ਨੂੰ ਉਦੋਂ ਉਧਰ ਨਹਿਰ ਰੋਕ ਕੇ ਆਇਆ, ਨਹਿਰ ਟਪਾ ਕੇ ਆਇਆ।
ਨਾਭੇ ਵਾਲਾ ਰਾਜਾ?
ਹਾਂ।
ਤੁਹਾਡੇ ਫੁੱਫੜ ਨੂੰ, ਭੂਆ ਨੂੰ, ਉਹ ਪਾਕਿਸਤਾਨ ਦੇ ਬਾਰਡਰ ਤੇ ਉਹ ਛੱਡ ਕੇ ਆਇਆ?
ਉਹ ਟਪਾ ਕੇ ਆਇਆ।
ਨਾਲੇ ਰੋਇਆ?
ਨਹਿਰ।
ਅੱਛਾ।
ਹਾਂ। ਕਹਿੰਦਾ ਵਿਛੋੜੇ ਪੈ ਗਏ ਆਪਣੇ।
ਅੱਛਾ।
ਹਾਂ।
ਅੱਛਾ।
ਹਾਂ।
ਉਹਨਾਂ ਨੂੰ ਛੱਡ ਕੇ ਆਇਆ ਜਾਣੀ।
ਛੱਡ ਕੇ ਆਇਆ।
ਬਹੁਤ ਦੁਖੀ ਹੋ ਕੇ ਰੋ ਪਿਆ ਫਿਰ, ਹੈਂ?
ਹੋਰ।
ਅੱਛਾ, ਅੱਛਾ।
ਮੇਰਾ ਪਿਓ ਹੀ ਦੱਸਦਾ ਹੁੰਦਾ ਪੰਤ ਕੀ।
ਠੀਕ ਹੈ, ਤੁਹਾਡਾ ਜਨਮ ਤੇ ਬਾਅਦ ਚ ਹੋਇਆ ਹੈ?
ਬੜਾ ਚਿਰ।
ਹਾਂ, ਇਹ ਤੁਹਾਡੇ ਪਿਤਾ ਨੇ ਤੁਹਾਨੂੰ ਗੱਲਾਂ ਦੱਸੀਆਂ ਸਾਰੀਆਂ?
ਇਹ ਦੱਸੀਆਂ ਹੀ ਭੁੱਲ ਭੱਲ ਗਏ ਬਸ।
ਗੱਲਾਂ ਭੁੱਲ ਗਈਆਂ ਨਾ?
ਹਾਂ।
ਠੀਕ ਹੈ। ਤੇ ਫਿਰ ਜਿਹੜਾ ਇਹ ਤੁਹਾਡਾ ਬਾਪੂ ਸੀ, ਇੱਥੇ ਕਿਹਦੇ ਘਰੇ ਰਹਿੰਦਾ ਰਿਹਾ ਫਿਰ ਜਦੋਂ ਪਾਕਿਸਤਾਨੋਂ ਮੁੜ ਕੇ ਆ ਗਿਆ?
ਇਹਦਾ
ਕਿਉਂਕਿ ਤੁਹਾਡਾ ਦਾਦਾ ਵੀ ਉੱਧਰ ਚਲਿਆ ਗਿਆ, ਚਾਚੇ ਤਾਏ ਉੱਧਰ ਚਲੇ ਗਏ, ਭੂਆ ਤੇ ਫੁੱਫੜ, ਹਨੀਫ ਤੇ ਉਮਰੀ ਭੂਆ, ਹਨੀਫ ਫੁੱਫੜ, ਉਹ ਵੀ ਪਾਕਿਸਤਾਨ ਚਲੇ ਗਏ।
ਹਾਂ। ਹਾਂ। ਉਹ ਵੀ ਉੱਧਰ ਹੀ।
ਤੇ ਇਹ ਜਦੋਂ ਬਾਪੂ ਉੱਧਰੋਂ ਫਿਰ ਪਾਕਿਸਤਾਨੋਂ ਮੁੜਿਆ, ਇੱਥੇ ਆ ਕੇ ਕਿਹਦੇ ਕੋਲੇ ਰਿਹਾ ਪਿੰਡ ਰੱਲੇ 'ਚ?
ਇਹ ਉਹ ਤਾਂ ਪਹਿਲਾਂ ਨਹੀਂ ਸੀ, ਇਹ ਤਾਂ ਬਾਅਦ ਚ ਗਿਆ ਸੀ।
ਅੱਛਾ, ਬਾਅਦ ਚ ਗਿਆ।
ਪਾਸ ਬਣਾ ਕੇ।
ਜਦੋਂ ਪੁੱਠਾ ਮੁੜ ਕੇ ਆਇਆ, ਫਿਰ ਇੱਥੇ ਕਿਹਦੇ ਕੋਲੇ ਰਿਹਾ?
ਇੱਥੇ ਫਿਰ ਤਾਂ ਅਸੀਂ ਐਡਵੋਕੇਟ ਸੀ ਉਹ, ਰੌਲੇ ਵੇਲੇ ਦੀ ਗੱਲ ਹੈ।
ਕਿਹੜੀ ਬੁੜੀ ਸੀ ਉਹ? ਰੌਲੇ ਵੇਲੇ ਕਿਹਨੇ ਰੱਖਿਆ ਉਹਨੂੰ ਸਾਂਭ ਕੇ?
ਇਸ ਬੁੜੀ ਨੇ, ਬਾਹਰ ਜੀ ਨੇ, ਕਾਹਨੋ ਨੇ।
ਕਾਹਨੋ ਬੁੜੀ ਨੇ?
ਹਾਂ, ਮਾਂ ਬਣੀ ਸੀ।
ਜਦੋਂ ਉਜਾੜਾ ਪੈ ਗਿਆ, ਹੱਲਾ ਗੁੱਲਾ ਪੈ ਗਿਆ, ਦੇਸ਼ ਵੰਡਿਆ ਗਿਆ, ਤੁਹਾਡਾ ਬਾਪੂ ਕਿਹਨੇ ਸੰਭਾਲਿਆ?
ਹਾਂ।
ਕਿਹੜੀ ਬੁੜੀ ਸੀ ਉਹ?
ਕਾਹਨੋ ਬੁੜੀ।
ਕਾਹਨੋ। ਕਾਹਨੋ।
ਦੁੱਧ ਵੀ, ਰੋਟੀਆਂ ਵੀ, ਵੀ ਕਹਿੰਦਾ ਜਦੋਂ ਰਾਤ ਨੂੰ ਆਵੇਂ ਉਦੋਂ ਖਾ ਲਈਂ ਪੁੱਤ, ਬਾਹਰ ਨਾ ਨਿਕਲੀਂ। ਇਹ ਸੀ ਉਦੋਂ ਸ਼ਿਕਾਰੀ ਕੁੱਤੇ ਵਰਗਾ, ਇਹ ਕਿਹੜਾ ਡਰਦਾ ਸੀ।
ਅੱਛਾ।
ਹਾਂ।
ਉਹ ਕਾਹਨੋ ਬੁੜੀ ਸੀ ਜਿਹੜੀ, ਉਹ ਤਾਂ ਜੱਟ ਸਿੱਖ ਪਰਿਵਾਰ ਹੈ।
ਹਾਂ, ਹਾਂ।
ਤੇ ਉਹਨੇ ਤੁਹਾਡੇ ਬਾਪੂ ਨੂੰ ਮਤਲਬ ਪੁੱਤਾਂ ਵਰਗਾ ਪਿਆਰ ਕੀਤਾ?
ਪੁੱਤਾਂ ਵਰਗਾ।
ਪੁੱਤ ਬਣਾ ਕੇ ਰੱਖਿਆ ਆਪਦਾ?
ਪੁੱਤ ਬਣਾ।
ਆਪਦਾ ਪੁੱਤਰ ਬਣਾ ਲਿਆ।
ਹਾਂ।
ਅੱਛਾ, ਕੀ ਕਹਿੰਦੀ ਸੀ? ਦੁੱਧ ਰੋਟੀਆਂ?
ਕੋਠੀ ਧਰਿਆ ਹੁੰਦੀ, ਅੱਗੇ ਕੋਠੀਆਂ ਜਿਹੀਆਂ ਨਾ
ਹੁੰਦੀਆਂ ਕੱਚਿਆਂ 'ਚ।
ਹਾਂ।
ਉਹਨਾਂ 'ਚ ਧਰਿਆ ਹੁੰਦੀ।
ਅੱਛਾ।
ਹਾਂ, ਵੀ ਤੂੰ ਕਦੋਂ ਆਵੇਂ, ਖਾ ਲਈਂ।
ਵੀ ਤੂੰ ਜਦੋਂ ਵੀ ਆਵੇਂ, ਕਿਤੋਂ ਵੀ ਆਵੇਂ, ਹਾਂ। ਆਹ ਤੇਰੀ ਰੋਟੀ ਪਈ ਆ, ਤੇਰਾ ਦੁੱਧ ਪਿਆ। ਹਾਂ। ਆ ਕੇ ਰੋਟੀ ਖਾ, ਦੁੱਧ ਪੀ।
ਹਾਂ।
ਤੇ ਫਿਰ ਇੱਥੇ ਹੀ ਰਹਿ ਗਿਆ।
ਇੱਥੇ।
ਅੱਛਾ, ਅੱਛਾ। ਤੇ ਉਧਰੋਂ ਪਾਕਿਸਤਾਨ ਵਾਲਿਆਂ ਦੇ ਖਤ, ਕੋਈ ਚਿੱਠੀਆਂ ਆਉਂਦੀਆਂ ਰਹੀਆਂ?
ਵਾਹਵਾ ਚਿਰ।
ਬਹੁਤ ਚਿਰ ਆਉਂਦੀਆਂ ਰਹੀਆਂ।
ਮੈਂ ਛੋਟਾ ਜਿਹਾ ਸੀ ਉਦੋਂ ਦੀਆਂ ਹਟੀਆਂ, 18-19 ਸਾਲ ਦਾ ਸੀ ਜਦੋਂ ਹਟੀਆਂ।
ਜਦੋਂ ਚਿੱਠੀਆਂ ਆਉਣੋਂ ਹਟ ਗਈਆਂ।
ਹਾਂ। ਮੇਰੇ ਬਾਪੇ ਨੂੰ ਹੋ ਗਿਆ ਸੀ ਅਧਰੰਗ, ਬਰਕਤ ਨੂੰ।
ਬਰਕਤ ਨੂੰ ਅਧਰੰਗ ਹੋ ਗਿਆ ਸੀ?
ਅਧਰੰਗ ਹੋ ਗਿਆ ਸੀ।
ਉਧਰ ਜਾ ਕੇ, ਹੈਂ?
ਹਾਂ, ਫਿਰ ਉਹਨੇ ਆਖਿਆ, ਹਾਂ। ਕਹਿੰਦਾ, ਤੂੰ ਪਾਸ ਬਣਾ ਲਾ ਆਪਦਾ। ਪਾਸ ਬਣਾ ਕੇ ਡੇਰੇ ਤੇ ਖੜਾ ਆਪਣੇ ਮਾਸਟਰ ਰਾਮ ਦੇ, ਕਾਲਾ ਧਤੂਰਾ, ਦੋ ਬੀਅ ਕੱਢ ਕੇ ਚਿੱਠੀ 'ਚ ਪਾ ਦੇ। ਅੱਛਾ। ਵੀ ਜਾਂ ਤਾਂ ਮੇਰੀ ਮੌਤ ਹੋ ਜੂ, ਮੁੱਕ ਜੂ।
ਅੱਛਾ, ਬਰਕਤ ਨੂੰ ਉਧਰ ਜਾ ਕੇ ਜਦੋਂ ਅਧਰੰਗ ਹੋ ਗਿਆ, ਉਹਨੇ ਪਾਕਿਸਤਾਨ ਚੋਂ ਚਿੱਠੀ ਲਿਖੀ ਤੁਹਾਡੇ ਬਾਪੂ ਨੂੰ।
ਹਾਂ। ਹਾਂ।
ਕੀ ਕਿਹਾ ਵੀ ਇੱਥੇ ਰੱਲੇ ਆਪਣੇ ਡੇਰੇ ਦੇ ਵਿੱਚ ਧਤੂਰਾ ਹੈ।
ਧਤੂਰਾ ਹੈ। ਧਤੂਰਾ।
ਤੇ ਕਹਿੰਦਾ ਉੱਥੋਂ ਧਤੂਰੇ ਦੇ ਬੀਜ ਤੋੜ ਕੇ ਚਿੱਠੀ 'ਚ ਪਾ ਕੇ ਮੈਨੂੰ ਪਾਕਿਸਤਾਨ ਭੇਜ ਦੇ।
ਹਾਂ।
ਅੱਛਾ, ਮੈਂ ਉਹ
ਕਹਿੰਦਾ, ਹਾਂ। ਜਾਂ ਤਾਂ ਮੈਂ ਲੋਟ ਹੋ ਜੂੰ, ਹਾਂ। ਜਾਂ ਫਿਰ ਮੇਰਾ ਕੰਮ ਹੀ ਮੁੱਕ ਜੂ, ਮੌਤ ਹੋ ਜੂ।
ਅੱਛਾ, ਉਹ ਧਤੂਰੇ ਦੇ ਬੀਜ ਕਹਿੰਦਾ ਵੀ ਮੈਨੂੰ ਫਾਇਦਾ ਕਰਨਗੇ।
ਹਾਂ, ਚਾਹੇ ਮੰਜੇ ਤੇ ਨਹੀਂ ਪੈਣ ਦਊ ਉਹ। ਅੱਛਾ। ਇੱਕ ਪਾਸਾ ਹੋ।
ਯਾਨੀ ਪਾਕਿਸਤਾਨ 'ਚ ਬੈਠੇ ਤੁਹਾਡੇ ਦਾਦੇ ਨੇ, ਹਾਂ, ਤੁਹਾਡੇ ਅੱਬਾ ਨੂੰ ਚਿੱਠੀ ਲਿਖ ਕੇ ਕਿਹਾ ਵੀ ਮੈਨੂੰ ਇੱਥੋਂ ਆਪਣੇ ਪਿੰਡ ਵਾਲੇ ਡੇਰੇ ਦੇ ਵਿੱਚ ਜਿਹੜੇ ਧਤੂਰੇ ਦੇ ਬੂਟੇ ਖੜ੍ਹੇ ਆ, ਉਹਨਾਂ ਦਾ ਬੀਜ ਤੋੜ ਕੇ ਭੇਜ ਦੇ।
ਹਾਂ।
ਮੈਨੂੰ ਰਾਜੀ ਕਰ ਦੂਗਾ ਜਾਂ ਮੈਨੂੰ ਖਤਮ ਕਰ ਦੂਗਾ।
ਹਾਂ, ਇੱਕ ਪਾਸਾ ਹੋ ਜੂ।
ਅੱਛਾ, ਅੱਛਾ। ਹਾਂ। ਬੜੀ ਫਿਰ ਧਤੂਰੇ ਦੇ ਬੀਜ ਭੇਜੇ ਉਹਨਾਂ ਨੂੰ ਤੁਸੀਂ?
ਪਤਾ ਨਹੀਂ, ਉਹ ਨਹੀਂ ਮੇਰੇ ਯਾਦ ਹੈ।
ਉਹ ਨਹੀਂ ਯਾਦ ਹੈਗੀ, ਹੈਂ?
ਹਾਂ।
ਅੱਛਾ, ਅੱਛਾ। ਇਹ ਜਿਹੜੇ ਹੁਣ ਤੁਹਾਡੇ ਭਰਾ ਨੇਗੇ, ਜਾਣੀ ਕਾਇਮਦੀਨ ਜਿਹੜਾ ਤੁਹਾਡਾ ਬਾਪ ਹੈ, ਉਹਦੇ ਤੁਸੀਂ ਕਿੰਨੇ ਭਰਾ ਹੈਗੇ ਹੋ, ਕਿੰਨੇ ਭੈਣ ਭਰਾ ਤੁਸੀਂ?
ਕਾਇਮਦੀਨ ਦੇ?
ਹਾਂ, ਤੁਸੀਂ ਇੱਕ ਤਾਂ ਵੱਡੇ, ਤੁਸੀਂ ਵੱਡੇ ਆ, ਤੁਹਾਡਾ ਨਾਂ ਸ਼ੇਖੂ।
ਹਾਂ।
ਤੁਹਾਡੇ ਤੋਂ ਛੋਟਾ?
ਭਾਵੀ।
ਭਾਵੀ, ਉਹਦੀ ਤਾਂ ਮੌਤ ਹੋ ਗਈ ਨਾ?
ਹਾਂ, ਉਹਦੀ ਮੌਤ।
ਉਹ ਮੇਰਾ ਪਿਆਰਾ ਮਿੱਤਰ ਸੀ, ਮੇਰਾ ਹਾਣੀ ਸੀ ਉਹ।
ਹਾਂ।
ਹਾਂ।
ਤੇ ਉਸ ਤੋਂ ਅੱਗੇ?
ਛਿੰਦੀ।
ਫਿਰ ਛਿੰਦੀ।
ਫਿਰ ਜ਼ਾਕਰ।
ਜ਼ਾਕਰ।
ਹਾਂ।
ਜ਼ਾਕਰ ਹੁਸੈਨ ਹੋਣਾ, ਹਾਂ, ਪੂਰਾ ਨਾਂ ਹੈ ਨਾ?
ਹਾਂ। ਹਾਂ। ਚਾਰ ਹੋ ਗਏ, ਇੱਕ ਦੀ ਮੌਤ ਹੋ ਗਈ।
ਇੱਕ ਦੀ ਮੌਤ ਹੋ ਗਈ, ਕਿਹੜੇ ਦੀ?
ਭਾਵੀ ਦੀ।
ਭਾਵੀ ਦੀ।
ਭਾਵੀ ਦੀ ਮੌਤ ਹੋ ਗਈ। ਤਿੰਨ ਭਰਾ ਹੈਗੇ ਹੋ ਤੁਸੀਂ ਹੁਣ।
ਹਾਂ।
ਇੱਥੇ ਰੱਲੇ ਪਿੰਡ 'ਚ ਸੁੱਖੀ ਸਾਂਦੀ ਵਸਦੇ ਹੋ, ਵਧੀਆ?
ਵਧੀਆ, ਮੌਜ ਕਰ।
ਕੋਈ ਦਿੱਕਤ ਨਹੀਂ ਹੈਗੀ?
ਨਾ।
ਮਸੀਤ ਹੈਗੀ ਆਪਣੇ ਪਿੰਡ 'ਚ?
ਉਹੀ ਮਸੀਤ ਪਾ ਤੀ ਦੁਬਾਰੇ।
ਨਵੀਂ ਬਣਾ ਤੀ ਦੁਬਾਰਾ?
ਨਵੀਂ।
ਪਹਿਲਾਂ ਵੀ ਸੀ ਪੁਰਾਣੀ, ਉਹ ਵੀ ਵਧੀਆ ਸੋਹਣੀ ਮਸੀਤ ਸੀ।
ਹਾਂ। ਹਾਂ।
ਇਹ ਵੀ ਨਵੀਂ ਬਣਾਈ ਹੈ।
ਦੁਬਾਰੇ ਬਣਾ ਤੀ ਹੁਣ।
ਇਹ ਜਦੋਂ ਤੁਸੀਂ ਇੱਥੇ ਆਪਣੇ ਰੱਲੇ ਪਿੰਡ ਦੇ ਮੁਸਲਮਾਨਾਂ ਨੇ ਮਸੀਤ ਬਣਾਈ ਹੈਗੀ, ਇਹਦੇ ਵਿੱਚ ਦੂਜੇ ਜਿਹੜੇ ਪਿੰਡ ਦੇ ਦੂਜੇ ਧਰਮ ਵਾਲੇ ਲੋਕ ਨੇ, ਸਿੱਖ ਤੇ ਹਿੰਦੂ, ਉਹਨਾਂ ਨੇ ਹਿੱਸਾ ਪਾਇਆ?
ਮਾੜਾ ਮੋਟਾ ਜਿਹਾ ਪਾਇਆ, ਉਹ ਆਏ ਨਹੀਂ, ਬਾਹਰੋਂ ਆਈ ਗਿਆ ਪੈਸਾ।
ਬਾਹਰੋਂ ਆਈ ਗਿਆ?
ਹਾਂ।
ਪਿੰਡ ਵਾਲਿਆਂ ਨੇ ਵੀ ਪਾਇਆ ਹੈ?
ਮਾੜਾ ਮੋਟਾ ਪਾਤਾ ਹੋਣਾ।
ਪਾਇਆ।
ਬਾਹਰੋਂ ਆਇਆ।
ਪਾਇਆ, ਉਧਰ ਕਿਲੇ ਵਾਲਾ ਜੰਗ ਦੱਸਦਾ ਸੀ ਮੈਨੂੰ ਬਾਬਾ, ਕਿਸੇ ਨੇ 1000, ਕਿਸੇ ਨੇ 2000 ਕਹਿੰਦਾ।
ਪਾਤਾ ਹੋਊ।
ਪਾਇਆ ਕਹਿੰਦਾ।
ਪਾਤਾ ਹੋਊ।
ਤੇ ਇੱਥੇ ਤੁਸੀਂ ਹੁਣ ਉੱਥੇ ਜਿੱਥੇ ਰਹਿੰਦੇ ਹੋ, ਤੁਹਾਡਾ ਘਰ ਹੈ, ਇੱਕ ਤਾਂ ਮਸੀਤ ਉੱਥੇ ਸੀ ਤੁਹਾਡੇ ਕੋਲੇ, ਘਰ ਕੋਲੇ?
ਹੈਗੀ ਆ ਉਹ।
ਉਹ ਹੈਗੀ ਨਾ?
ਹੈਗੀ ਉਹ।
ਇੱਕ ਇੱਧਰ ਵੱਡੀ ਮਸੀਤ ਆ ਹੁਣ, ਹੈ ਨਾ?
ਉੱਥੇ ਵੀ ਇੱਕ ਬਾਹਰੋਂ ਆਇਆ ਸੀ ਬੰਦਾ, ਉਹ ਤਾਂ ਬਹੁਤ ਕੁਝ ਕਰ ਦਿੰਦਾ। ਅੱਛਾ। ਪਰ ਮੂਹਰਲੇ ਨਹੀਂ ਹੋਣ ਦਿੰਦੇ।
ਚਲੋ, ਇੱਧਰਲੀ ਮਸੀਤ ਤੇ ਤਾਂ ਸਪੀਕਰ ਬੰਨ੍ਹਿਆ ਹੋਇਆ ਹੈ ਨਾ?
ਹਾਂ।
ਤੁਸੀਂ ਜਾਂਦੇ ਹੁੰਦੇ ਹੋ ਮਸੀਤ?
ਮੈਂ ਤਾਂ ਘੱਟ ਹੀ ਜਾਂਦਾ।
ਘੱਟ ਜਾਂਦੇ ਹੋ?
ਹਾਂ, ਮੈਂ ਤਾਂ ਜਦੋਂ ਆਈ ਹੈ, ਉਦੋਂ ਰਿਹਾ ਉੱਥੇ ਲਗਾਤਾਰ ਹੀ।
ਅੱਛਾ, ਠੀਕ ਹੈ। ਤੇ ਉਹ ਜਿਹੜੀ ਤੁਸੀਂ ਕਹਿੰਦੇ ਸੀ ਉਮਰੀ ਭੂਆ ਉਧਰ, ਉਹਦਾ ਬੜਾ ਚੰਗਾ ਕੰਮ ਆ ਉਧਰ ਪਾਕਿਸਤਾਨ ਦੇ ਵਿੱਚ, ਵਧੀਆ ਘਰ ਹੈ ਉਹਦਾ।
ਹੁਣ ਨਹੀਂ ਪਤਾ ਵੀ ਕਿਵੇਂ ਹੈਗਾ। ਅੱਛਾ। ਹੁਣ ਤਾਂ ਬਹੁਤ ਚਿਰ ਦਾ ਚਿੱਠੀ ਦੀ ਬੰਦ ਹੋਇਆ ਨਾ।
ਕੋਈ ਚਿੱਠੀ ਨਹੀਂ ਆਉਂਦੀ ਹੁਣ, ਕੋਈ ਖਤ ਨਹੀਂ ਆਉਂਦਾ?
ਕੁਛ ਨਹੀਂ ਆਉਂਦਾ।
ਅੱਛਾ, ਛੱਡ ਗਏ ਸਾਰਾ ਕੁਝ?
ਸਾਰਾ।
ਅੱਛਾ।
ਉਹਨਾਂ ਤਾਂ ਆਇਆ ਵੀ ਸਾਡਾ ਕੋਈ ਹੈ ਹੀ ਨਹੀਂ ਇੱਥੇ।
ਅੱਛਾ, ਤੁਹਾਨੂੰ ਤਾਂ ਯਾਦ ਤਾਂ ਆਉਂਦੀ ਹੈ ਸਾਰਿਆਂ ਦੀ?
ਮੈਨੂੰ ਆਉਂਦੀ ਹੈ ਇਕੱਲੇ ਨੂੰ।
ਅੱਛਾ, ਉਹਨਾਂ ਦਾ ਯਾਦ ਆਉਂਦੀ ਹੈ, ਪਿਆਰ ਆਉਂਦਾ ਹੈ ਭੂਆ ਦਾ, ਫੁੱਫੜ ਦਾ, ਚਾਚੇ ਤਾਏ ਤੁਹਾਡੇ, ਉਹ ਸਾਰੇ ਪਾਕਿਸਤਾਨ 'ਚ, ਸਾਰਾ ਪਰਿਵਾਰ ਹੀ ਪਾਕਿਸਤਾਨ 'ਚ ਬੈਠਾ ਹੈ?
ਸਾਰਾ, ਸਾਰਾ।
ਹਾਂ, ਤੇ ਤੁਸੀਂ ਤਾਂ ਗਏ ਨਹੀਂ ਪਾਕਿਸਤਾਨ ਕਦੇ?
ਨਾ।
ਠੀਕ ਹੈ। ਤੇ ਜੇ ਉਹ ਤੁਹਾਡੀ ਆਵਾਜ਼ ਨੂੰ ਸੁਣਦੇ ਹੋਣ, ਤੁਸੀਂ ਉਹਨਾਂ ਨਾਲ ਫਿਰ ਗੱਲ ਕਰ ਲਓਗੇ ਫੋਨ ਤੇ?
ਕਰ ਲਾਂਗੇ।
ਕਰ ਲਓਗੇ?
ਹਾਂ।
ਉਹਨਾਂ ਨੂੰ ਕਹੋ ਕਦੇ ਰੱਲੇ ਆ ਜਾਓ ਯਾਰ, ਮਿਲ ਜਾਓ ਕਿਤੇ, ਕਹੇ ਚਾਚੇ ਨੂੰ, ਤਾਏ ਨੂੰ, ਭੂਆ ਨੂੰ, ਫੁੱਫੜ ਨੂੰ, ਉਧਰ ਜੇ ਇਹ ਆਵਾਜ਼ ਉਹ ਸੁਣ ਲੈਣਗੇ ਉਹ।
ਦੇਖੋ। ਦੇਖੋ, ਮੇਰਾ ਤਾਇਆ ਤਾਂ ਆਪਦੀ ਮਰਜ਼ੀ ਦਾ ਸੀ।
ਅੱਛਾ, ਉਹਨਾਂ ਨੂੰ ਕਹੋ, ਕਹੇ ਤਾਇਆ ਜੀ, ਚਾਚਾ ਜੀ, ਆ ਜਾਓ ਕਦੇ ਰੱਲੇ ਮਿਲ ਜਾਓ ਯਾਰ ਸਾਨੂੰ, ਕਹੇ।
ਕੋਈ ਹਾਂ।
ਹੈਂ?
ਮਿਲ ਜਾਣਗੇ ਤੇ ਜੋ ਮਰਜ਼ੀ ਹੋਈ।
ਮਰਜ਼ੀ ਆ ਉਹਨਾਂ ਦੀ?
ਹਾਂ।
ਆਪੇ ਮਿਲ ਜਾਣਗੇ?
ਆਪੇ।
ਹਾਂ, ਚਲੋ।
ਜੇ ਹੁਣ ਕੋਈ ਜਾਣਦਾ ਹੀ ਨਹੀਂ ਹੋਊ ਆਪਾਂ ਨੂੰ, ਫਿਰ ਕੀ ਆ?
ਭੁੱਲ ਗਏ, ਹੈ ਨਾ?
ਹਾਂ।
ਭੁੱਲ ਭੁਲਾ ਗਏ।
ਮੇਰੇ ਚਾਚੇ ਨੇ ਤਾਂ ਜੋ ਮੇਰਾ ਪਿਓ ਗਿਆ ਉਧਰ ਪਾਕਿਸਤਾਨ ਚ, ਇਹ ਤਾਂ ਫੌਜ ਚ ਸੀ, ਪਤਾ ਨਹੀਂ ਕਿਤੇ ਊਂ ਸੀ। ਇਹਨੂੰ ਛੁੱਟੀ ਨਾ ਮਿਲੀ।
ਕਿਹਨੂੰ?
ਮੇਰੇ ਚਾਚੇ ਨੂੰ।
ਇਹ ਫੌਜ ਚ ਸੀਗਾ?
ਪਤਾ ਨਹੀਂ ਫੌਜ ਚ ਸੀ, ਪਤਾ ਨਹੀਂ ਕਾਹਦੇ ਸੀ।
ਨੌਕਰੀ ਕਰਦਾ ਸੀ ਕੋਈ?
ਕੋਈ ਕਰੀ ਹੋਣੀ ਆ।
ਅੱਛਾ।
ਜੋ ਛੁੱਟੀ ਨਾ ਮਿਲੀ, ਕਹਿੰਦਾ ਅੱਗ ਲਾ ਓਏ ਇਹੋ ਜਿਹੇ ਨੌਕਰੀਆਂ ਨੂੰ, ਮੈਂ ਨਹੀਂ ਰਹਿੰਦਾ। ਸਾਹਿਬ ਨੂੰ ਕਹਿੰਦਾ ਵੀ ਮੇਰਾ ਨਾਂ ਕੱਟ ਦੇ। ਕਹਿੰਦਾ ਕੱਲ੍ਹ ਛੁੱਟੀ ਲੈ ਕੇ ਗਿਆ, 4 ਦਿਨ ਹੋਏ ਨੇ। ਕਹਿੰਦਾ ਮੇਰਾ ਤਾਂ ਭਾਈ ਆਇਆ ਮਸਾਂ।
ਇਹ ਕਾਇਮਦੀਨ ਉਧਰ ਗਿਆ ਸੀ?
ਉਧਰ ਗਿਆ ਸੀ, ਜੋ ਮਿਲਣ ਗਿਆ ਸੀ, ਫੇਰ ਹੀ ਭੱਜਿਆ, ਜੀ ਨਹੀਂ ਲੱਗਿਆ ਫਿਰ ਬਾਹਰ।
ਇਹਦਾ ਜੀ ਨਹੀਂ ਲੱਗਿਆ ਉੱਥੇ ਪਾਕਿਸਤਾਨ 'ਚ, ਹੈਂ?
ਨਾ।
ਕਮਾਲ ਹੋ ਗਈ ਵੀ ਮੁਸਲਮਾਨਾਂ ਦੇ ਦੇਸ਼ 'ਚ ਤੁਹਾਡੇ ਡੈਡੀ ਦਾ, ਤੁਹਾਡੇ ਅੱਬਾ ਦਾ ਜੀ ਨਹੀਂ ਲੱਗਿਆ ਤੇ ਇੱਥੇ ਆ ਕੇ ਸਿੱਖਾਂ ਦੇ ਦੇਸ਼ 'ਚ, ਹਿੰਦੂਆਂ ਦੇ ਦੇਸ਼ 'ਚ ਲੱਗ ਗਿਆ।
ਉਹੀ ਡੋਲ ਗਿਆ ਬਸ। ਹਾਂ। ਵੀ ਇਹਨਾਂ ਦਾ ਤਾਂ ਕਿੱਥੇ ਆ ਕਾਰੋਬਾਰ, ਮੈਂ ਕੀ ਕਰਦਾ ਫਿਰਦਾ।
ਚਲੋ, ਹਾਂ। ਆਪਣੇ ਸੀ ਨਾ ਵਿਛੋੜੇ ਪੈ ਗਏ। ਉਦੋਂ ਤੁਹਾਨੂੰ ਫਿਰ ਕਿਸੇ ਨੇ ਇੱਥੇ ਮਾਰਿਆ ਕੋਈ, ਤੁਹਾਡੇ ਪਰਿਵਾਰ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਸਾਡਾ ਤਾਂ ਨਹੀਂ ਹੋਇਆ ਕੋਈ।
ਤੇਲੀਆਂ ਦਾ ਤਾਂ ਨੁਕਸਾਨ ਹੋਇਆ ਨਾ?
ਤੇਲੀਆਂ ਦਾ।
ਤੇਲੀਆਂ ਤੇ ਉਹ ਕਹਿੰਦੇ ਬਾਹਰਲੇ ਪਿੰਡੋਂ ਕੋਈ ਜਥਾ ਆਇਆ ਸੀ।
ਬਾਹਰਲੇ ਪਿੰਡ ਦੇ ਨੇ ਮਾਰੇ ਸੀ, ਉਹ ਨਹੀਂ।
ਰੱਲੇ ਪਿੰਡ ਦਿਆਂ ਨੇ ਤਾਂ ਨਹੀਂ ਕੋਈ ਮਾਰਿਆ?
ਨਾ, ਨਾ।
ਰੱਲੇ ਪਿੰਡ ਦਿਆਂ ਨੇ ਤਾਂ ਮਦਦ ਕੀਤੀ ਹੈ ਸਗੋਂ।
ਨਾ, ਨਾ, ਇਹਨਾਂ ਨੇ ਇਹਨਾਂ ਨੇ ਜੇ ਪੰਜ ਚਾਰ ਨੇ ਕਰਿਆ ਸੀ, ਉਹਨਾਂ ਨਾਲ ਹੋ ਗਈ।
ਹਾਂ, ਚਲੋ ਨਾਂ ਨਾ ਲਓ ਕਿਸੇ ਦਾ।
ਹਾਂ, ਆਪਾਂ ਨੂੰ ਕੀ ਲੋੜ ਆ?
ਹਾਂ, ਜਿਹਨੇ ਕੀਤਾ ਸੀ ਉਹਨਾਂ ਨੇ ਭੁਗਤ ਲਈ।
ਉਹਨਾਂ ਨੇ।
ਤੇਲੀਆਂ ਦਾ ਨੁਕਸਾਨ ਜ਼ਰੂਰ ਹੋਇਆ ਨਾ?
ਤੇਲੀਆਂ ਦਾ।
ਤੇਲੀਆਂ ਦਾ ਹੋਇਆ ਵਿਚਾਰਿਆਂ ਦਾ, ਉਹ ਫਿਰ ਤੇਲੀ ਛੱਡ ਕੇ ਸਾਰੇ ਪਾਕਿਸਤਾਨ ਚਲੇ ਗਏ।
ਹੋਰ।
ਕੋਹਲੂ ਲੱਗੇ ਲਗਾਏ ਰਹਿ ਗਏ
ਤਾਂ ਹੀ ਤਾਂ ਉਹ ਕੁੜੀ ਦੁੱਧ ਚੁੰਘਦੀ ਵਿਚਾਰੀ ਐ ਹੋਈ, ਹੁਣ ਕੀ ਪਤਾ ਕਿੱਥੇ।
ਹਾਂ, ਉਹ ਦੁੱਧ ਚੁੰਘਦੀ ਕੁੜੀ ਦੀ ਕਹਾਣੀ ਸਾਰੇ ਦੱਸਦੇ ਆ ਵੀ ਉਹਦੀ ਮਾਂ ਮਾਰਤੀ, ਗਲ ਵੱਢਤਾ।
ਇੱਥੇ ਨਲਕੇ ਕੋਲੇ ਹੀ ਸੀ।
ਤੇਲੀਆਂ ਦਾ ਨਲਕਾ ਸੀ।
ਹਾਂ, ਤੇਲੀਆਂ ਦਾ।
ਤੇਲੀਆਂ ਦੇ ਨਲਕੇ ਕੋਲੇ ਉਹਨੂੰ ਮਾਰਤਾ, ਉਹਦੀ ਮਾਂ ਨੂੰ, ਹਨਾ?
ਹਾਂ ਭਾਈ, ਮਰੀ ਦੇ ਦੁੱਧ ਚੁੰਘੀ ਗਈ।
ਮਰੀ ਦਾ ਦੁੱਧ ਚੁੰਘਦੀ ਰਹੀ, ਇਹ ਸੁਣਦੇ ਆ ਗੱਲ ਇਹ।
ਫਿਰ ਉਹ ਕੋਈ ਮਾਟਾ ਚੌਕੀਦਾਰ ਲੈ ਗਿਆ, ਪਤਾ ਨਹੀਂ।
ਮਾਟਾ ਚੌਕੀਦਾਰ ਲੈ ਗਿਆ ਸੀ?
ਹਾਂ।
ਹਾਂ, ਉਹ ਕੁੜੀ ਨੂੰ ਇਹੀ ਦੱਸਦੇ ਆ ਸਾਰੇ ਪੁਰਾਣੇ ਜਿਹੜੇ ਬਜ਼ੁਰਗ ਨੇ, ਇਹੀ ਦੱਸਦੇ ਆ ਕਿ ਮਾਟਾ ਚੌਕੀਦਾਰ ਉਸ ਕੁੜੀ ਨੂੰ ਲੈ ਗਿਆ, ਉਹਦੀ ਮਾਂ ਮਾਰਤੀ ਸੀ।
ਸ਼ਾਇਦ, ਪੱਕਾ ਤਾਂ ਪਤਾ ਨਹੀਂ ਆਪਾਂ। ਹਾਂ।
ਤੇ ਉਹ ਫਿਰ ਸਾਰਿਆਂ ਨੂੰ ਗੱਡੇ 'ਚ ਪਾ ਕੇ ਕਬਰਾਂ 'ਚ ਉਹਨਾਂ ਨੂੰ ਤਾਂ ਦੱਬਿਆ ਹੀ, ਇੱਕੋ ਟੋਏ 'ਚ ਕਹਿੰਦੇ ਸਾਰਿਆਂ ਨੂੰ ਦੱਬਤਾ।
ਹਾਂ, ਹੋਰ ਕੀ ਕਰਨਾ ਫਿਰ, ਕਿੱਥੋਂ ਪੱਟਣਾ?
ਹਾਂ, ਇਹ ਹਾਲਾਤ ਐਸੇ ਬਣ ਗਏ ਸੀ, ਬਾਹਰਲੇ ਬੰਦਿਆਂ ਨੇ ਆ ਕੇ ਗੰਦ ਪਾਇਆ ਇੱਥੇ ਆਪਣੇ ਪਿੰਡ 'ਚ।
ਬਾਹਰਲਾ।
ਤੇ ਮੈਂ ਤਾਂ ਜੋ ਸੁਣਿਆ ਹੈਗਾ ਵੀ ਇੱਧਰ ਕਿਲੇ ਵਾਲਾ ਜੰਗ ਸਿਉਂ, ਇੱਧਰ ਰਲੇ ਕੇ, ਜੰਬੂ ਕੇ, ਚੰਨਣ ਕੇ, ਤੇ ਇੱਧਰ ਭੂਪੀ ਕੇ, ਇਹਨਾਂ ਨੇ ਸਾਰਿਆਂ ਨੇ ਆਪਦੇ ਘਰਾਂ ਦੇ ਵਿੱਚ ਕਿਸੇ ਨੇ 100 ਮੁਸਲਮਾਨ ਲੁਕੋਇਆ, ਕਿਸੇ ਨੇ 50 ਮੁਸਲਮਾਨ ਲੁਕੋਏ।
ਵਾਧੂ।
ਇੱਧਰ ਸੁਖਦੇਵ ਆ, ਜਿਹਨੂੰ ਆਪਾਂ ਪਿੰਡੀ ਵਾਲਾ ਕਹਿੰਦੇ ਆ, ਹਾਂ। ਲਾਲੂ ਕੇ, ਉਹਨੇ ਵੀ ਮੈਨੂੰ ਦੱਸਿਆ, ਕਹਿੰਦਾ ਸਾਡੇ ਬਾਜਰੇ ਦੇ ਵਿੱਚ, ਕਹਿੰਦਾ ਭਾਦੋਂ ਦਾ ਮਹੀਨਾ ਸੀ, ਬਾਜਰੇ 'ਚ ਲੁਕੇ ਰਹਿੰਦੇ।
ਬਹੁਤ, ਬਹੁਤ।
ਰੋਟੀਆਂ ਦਾ ਟੋਕਰਾ ਲੈ ਕੇ ਜਾਂਦਾ ਕਿਸੇ ਨੂੰ, ਕਹਿੰਦਾ ਅੱਧੀ
ਜੰਗ ਨੇ ਬਥੇਰੀਆਂ ਢੋਈਆਂ ਰੋਟੀਆਂ।
ਕਿਹਨੇ?
ਜੰਗ ਨੇ।
ਹਾਂ, ਜੰਗ ਸਿਉਂ ਨੇ ਬੜੀਆਂ ਰੋਟੀਆਂ ਢੋਈਆਂ ਰਾਤ ਨੂੰ ਹਨੇਰੇ 'ਚ।
ਹਾਂ।
ਤੇ ਉਹ ਕਹਿੰਦੇ ਉਹ ਜਿਹੜੇ ਲੁਕੇ ਹੋਏ ਮੁਸਲਮਾਨ ਹੁੰਦੇ ਸੀ, ਉਹਨਾਂ ਨੂੰ ਕਿਤੇ ਅੱਧੀ ਰੋਟੀ, ਕਿਤੇ ਇੱਕ ਰੋਟੀ ਆਉਂਦੀ ਕਿਸੇ ਨੂੰ ਮਸਾਂ।
ਅਜੇ ਵੀ ਮਦਦ ਕਰਦਾ ਉਹ।
ਹਲੇ ਵੀ ਕਰਦੇ ਆ?
ਹਾਂ।
ਸਾਰਿਆਂ ਦੀ।
ਅਜੇ ਵੀ ਜੇ ਮੈਂ ਵਗ ਜਾਂ, ਤੜਕੇ ਗਿਆ ਸੀ, ਮੈਂ ਸ਼ਰਾਬਾਂ ਤੜਾਈ ਫਿਰਦਾ, ਮੈਂ ਕਿਹਾ ਤਾਇਆ ਹੋਰ, ਕਹਿੰਦਾ ਪੈਸੇ ਲੈ ਜਾ। ਮੈਂ ਕਿਹਾ ਨਹੀਂ, ਮੈਂ ਨਹੀਂ ਲੋੜ, ਮੇਰਾ ਸਰਦਾ ਡੰਗ, ਮੈਂ ਕਿਹਾ।
ਤੇ ਤੁਸੀਂ ਹੁਣ ਇੱਥੇ ਕੀ ਕਰਦੇ ਹੋ ਕੰਮ?
ਦਿਹਾੜੀ ਦੱਪਾ ਬਸ ਇੱਥੇ।
ਹੁਣ ਤਾਂ 3 ਮਹੀਨੇ ਦਾ ਬੈਠਾ ਵਿਚਾਰਾ।
ਅੱਛਾ, ਦਿਹਾੜੀ ਦੱਪਾ ਮਜ਼ਦੂਰੀ ਕਰਦੇ ਹੋ।
ਮੰਜੇ 'ਚ ਬੈਠਣ ਵਾਲਾ ਕੰਮ ਹੀ।
ਤੁਹਾਡੇ ਬੱਚੇ ਕਿੰਨੇ ਨੇ ਆਪਦੇ?
ਦੋ ਕੁੜੀਆਂ।
ਦੋ ਕੁੜੀਆਂ ਨੇ?
ਹਾਂ।
ਮੁੰਡਾ ਕੋਈ?
ਹੈ ਨਹੀਂ।
ਮੁੰਡਾ ਹੈ ਨਹੀਂ। ਕਿੱਡੀਆਂ ਕਿੱਡੀਆਂ ਕੁ ਕੁੜੀਆਂ?
ਵਿਆਹੀਆਂ।
ਵਿਆਹੀਆਂ ਨੇ ਦੋਨੋਂ?
ਤਿੰਨ ਤਿੰਨ ਜਵਾਕ ਨੇ।
ਉਹਨਾਂ ਦੇ?
ਹਾਂ।
ਅੱਛਾ, ਕਿੱਥੇ ਵਿਆਹੀਆਂ ਕੁੜੀਆਂ?
ਬੁਰਜ ਗਿੱਲ, ਭਾਈ ਰੂਪੇ ਕੋਲੇ।
ਅੱਛਾ, ਅੱਛਾ। ਉਹ ਜਿਹੜੇ ਇੱਥੋਂ ਉੱਜੜ ਕੇ ਗਏ ਆ ਨਾ ਬੰਦੇ ਮੁਸਲਮਾਨ, ਆਪਣਾ ਸੀ ਇੱਧਰ ਮੁਹੰਮਦ ਸਦੀਕ, ਉਹ ਜੱਟ ਸੀ।
ਅੱਛਾ।
ਸੰਧੂ ਮੁਸਲਮਾਨ ਸੀਗਾ ਉਹ।
ਅੱਛਾ।
ਉਹਦੀ ਜ਼ਮੀਨ ਸੀ ਇੱਥੇ ਆਪਣੀ, ਉਹ ਵੀ اوتھے ਗਿੱਲ ਰਾਮਪੁਰੇ ਕੋਲੇ ਜਿਹੜੇ?
ਹਾਂ।
ਹਾਂ, ਉੱਥੇ ਵਿਆਹਿਆ ਸੀ ਉਹ ਵੀ। ਮੈਂ ਉਹਦੇ ਨਾਲ ਗੱਲ ਕੀਤੀ ਸੀ।
ਰਾਮਪੁਰੇ ਕੋਲੇ?
ਰਾਮਪੁਰੇ ਕੋਲੇ ਗਿੱਲ, ਗਿੱਲ, ਗਿੱਲ। ਉਹਨਾਂ ਦਾ ਉੱਥੇ ਕੋਈ ਹੋਊਗਾ, ਉਹਦੇ ਸਹੁਰੇ ਸੀਗੇ ਉੱਥੇ, ਉੱਥੇ ਵਿਆਹਿਆ ਸੀ ਉਹ।
ਗਿੱਲ?
ਹਾਂ, ਗਿੱਲ।
ਇੱਕ ਤਾਂ ਭਾਈ ਰੂਪੇ ਤੋਂ ਉਰਾਂ ਹੈ ਗਿੱਲ।
ਇਹ ਰਾਮਪੁਰੇ ਦੇ ਨਾਲ ਹੈ ਗਿੱਲ ਉਹ।
ਉਹ ਦੂਜੇ ਨਾਲ ਹੋਣਾ, ਹਾਂ। ਪਾਲਾ ਮਰਾਸੀ।
ਹਾਂ, ਇਹਨਾਂ ਦੇ ਰਿਸ਼ਤੇਦਾਰ ਉਧਰ ਡੇਰਾ ਗਾਜ਼ੀ ਖਾਨ ਰਹਿੰਦੇ ਨੇ।
ਹਾਂ।
ਹਾਂ। ਚਲੋ ਤਾਂ ਦੋਸਤੋ, ਇਹ ਮੇਰਾ ਵੱਡਾ ਭਰਾ ਹੈ ਇਹਦਾ ਨਾਂ ਸ਼ੇਖੂ, ਪਿੰਡ ਦੇ ਵਿੱਚ ਸ਼ੇਖੂ ਜੁਲਾਹਾ ਕਰਕੇ ਜਾਣਦੇ ਆ, ਕਿਉਂਕਿ ਇਹਨਾਂ ਦੇ ਜਿਹੜੇ ਵੱਡੇ ਵਡੇਰੇ ਸੀ ਇੱਥੇ ਤੰਦ ਤਾਣੀ ਦਾ ਕੰਮ ਕਰਦੇ ਹੋਣਗੇ ਕਿਸੇ ਵੇਲੇ।
ਹਾਂ।
ਜੁਲਾਹਿਆਂ ਦਾ ਇਹੀ ਕੰਮ ਹੁੰਦਾ ਸੀ, ਕੱਪੜਾ ਬੁਣਨਾ। ਤੇ ਰੱਲੇ ਪਿੰਡ 'ਚ ਹੀ ਰਹਿੰਦੇ ਨੇ। ਇਹਨਾਂ ਦੇ ਅੱਬਾ ਕਾਇਮਦੀਨ ਇੱਕ ਵਾਰੀ ਪਾਕਿਸਤਾਨ ਚਲੇ ਵੀ ਗਏ ਸੀ, ਪਰ ਉੱਥੇ ਉਹਨਾਂ ਦਾ ਜੀਅ ਨਹੀਂ ਲੱਗਿਆ। ਤੇ ਇੱਥੋਂ ਰੱਲੇ ਵਾਲੇ ਦੋਸਤਾਂ ਨੇ, ਜੋਰਾ ਸਿੰਘ ਨੇ ਤੇ ਡਿਪਟੀ ਨੇ ਕਿਹਾ, ਜੇ ਤੂੰ ਪਾਕਿਸਤਾਨ ਰਿਹਾ, ਸਾਡਾ ਤੇਰੇ ਬਿਨਾਂ ਜੀਅ ਨਹੀਂ ਲੱਗਣਾ ਯਾਰ, ਇੱਥੇ ਹੀ ਰਹੀਂ, ਅਸੀਂ ਤੈਨੂੰ ਜਾਣ ਨਹੀਂ ਦੇਣਾ। ਉਹ ਪੁੱਠਾ ਮੁੜ ਕੇ ਫੇਰ ਇੰਡੀਆ ਆ ਗਿਆ ਸੀ ਤੇ ਇੱਥੇ ਆ ਕੇ ਰਿਹਾ। ਉਹਦਾ ਪੂਰਾ ਪਰਿਵਾਰ ਹੈ ਜਿਹੜਾ ਕਾਇਮਦੀਨ ਦਾ। ਕਾਇਮਦੀਨ ਦੇ ਅੱਬਾ ਦਾ ਨਾਂ ਸੀ ਬਰਕਤ ਉੱਲਾ। ਬਰਕਤ ਪਾਕਿਸਤਾਨ ਚਲਿਆ ਗਿਆ, ਬਰਕਤ ਦੇ ਦੋ ਬੇਟੇ ਚਲੇ ਗਏ ਤੇ ਬਰਕਤ ਦੀਆਂ ਦੋ ਬੇਟੀਆਂ ਉਹ ਵੀ ਉੱਧਰ ਚਲੇ ਗਈਆਂ। ਤੇ ਉਹਨਾਂ ਦਾ ਜਿਹੜਾ ਦਾਮਾਦ ਸੀ, ਜਵਾਈ ਸੀ, ਹਨੀਫ, ਜਿਹੜਾ ਪੁਲਿਸ ਦਾ ਮੁਲਾਜ਼ਮ ਸੀ ਨਾਭੇ ਤੋਂ, ਪਟਿਆਲੇ ਦੇ ਨੇੜਿਓਂ, ਉਹ ਵੀ ਉੱਧਰ ਚਲਿਆ ਗਿਆ। ਇਹਨਾਂ ਦੀ ਭੂਆ ਉਮਰੀ ਚਲੀ ਗਈ, ਇੱਕ ਹੋਰ ਭੂਆ ਸੀ ਛੋਟੀ, ਉਹ ਵੀ ਚਲੀ ਗਈ। ਪਰ ਇਹ ਕਾਇਮਦੀਨ ਤੇ ਇਹਨਾਂ ਦਾ ਪੂਰਾ ਪਰਿਵਾਰ ਅੱਜ ਵੀ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਦੇ ਵਿੱਚ ਸੁੱਖੀ ਸਾਂਦੀ ਵਸਦਾ ਹੈ। ਇਹ ਚਾਰ ਭਰਾ ਸੀਗੇ, ਜਿਨ੍ਹਾਂ ਦੇ ਵਿੱਚੋਂ ਇਹ ਸ਼ੇਖੂ, ਛੋਟਾ ਪਾਵੀ, ਉਸ ਤੋਂ ਛੋਟਾ ਜ਼ਾਕਰ ਤੇ ਫਿਰ ਛਿੰਦੀ, ਇਹ ਚਾਰ ਭਰਾ। ਪਰ ਪਿਛਲੇ ਦਿਨੀਂ ਪਾਵੀ ਦੀ ਜਿਹੜੀ ਹੈ ਮੌਤ ਹੋ ਗਈ ਹੈਗੀ, ਉਹ ਸਾਡੇ ਕੋਲੋਂ ਚਲਾ ਗਿਆ, ਸਾਡੇ ਕੋਲੋਂ ਵਿਛੜ ਗਿਆ ਤੇ ਪੂਰਾ ਪਰਿਵਾਰ ਅੱਜ ਇੱਥੇ ਸੁੱਖੀ ਸਾਂਦੀ ਵਸਦਾ ਹੈ। ਪਾਕਿਸਤਾਨ 'ਚ ਬੈਠੇ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਚਾਚੇ ਤਾਇਆਂ ਨੂੰ, ਦਾਦੇ ਨੂੰ ਇਹਨਾਂ ਨੇ ਯਾਦ ਕੀਤਾ ਅੱਜ। ਤੇ ਅੱਜ ਵੀ ਉਹ ਗੱਲਾਂ ਨੂੰ ਯਾਦ ਕਰਕੇ ਸਾਡੀਆਂ ਅੱਖਾਂ 'ਚ ਪਾਣੀ ਆ ਜਾਂਦਾ ਹੈ। ਨਾਲ ਇਹਨਾਂ ਦਾ ਦੋਸਤ ਖੜਾ ਹੈ, ਕੀ ਨਾਂ ਤੁਹਾਡਾ ਬਾਈ?
ਪ੍ਰੀਤਮ ਜੀ।
ਇਹ ਪ੍ਰੀਤਮ ਸਿੰਘ ਹੈ, ਸ਼ੇਖੂ ਦਾ ਦੋਸਤ ਹੈ। ਇਕੱਠੇ ਮਤਲਬ ਇਹ ਖੇਤਾਂ ਦਾ ਵਿੱਚ ਕੰਮ ਵੀ ਕਰਦੇ ਰਹੇ ਹੈ, ਕਰਦੇ ਹੁਣ ਵੀ ਕਰਦੇ ਆ, ਰਲ ਮਿਲ ਕੇ ਰਹਿੰਦੇ ਆ। ਤਾਂ ਆਸ ਕਰਦੇ ਆ ਤੁਸੀਂ ਕਿ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ ਬੈਠੇ ਜਿਹੜੇ ਖੂਨ ਦੇ ਰਿਸ਼ਤੇਦਾਰ ਨੇ, ਇੱਕ ਦੂਜੇ ਦੀ ਸੁੱਖ ਮੰਗਦੇ ਨੇ, ਇੱਕ ਦੂਜੇ ਨੂੰ ਪਿਆਰ ਕਰੋ। ਉਹ ਨਫ਼ਰਤਾਂ ਭਰਿਆ ਜਿਹੜਾ ਮਾਹੌਲ ਸੀ ਸਾਨੂੰ ਲੀਡਰਾਂ ਨੇ ਦਿੱਤਾ, ਉਹ ਨਫ਼ਰਤਾਂ ਭਰਿਆ ਮਾਹੌਲ ਸਾਨੂੰ ਭੁੱਲਣਾ ਪਏਗਾ। ਭੁੱਲਿਆ ਤਾਂ ਨਹੀਂ ਜਾਂਦਾ, ਉਹਤੋਂ ਸਬਕ ਸਿੱਖਣਾ ਪਏਗਾ। ਰੋਵੋ ਜਿੰਨਾ ਰੋਇਆ ਜਾਂਦਾ, ਤਾਂ ਜੋ 47 ਦੇ ਜ਼ਖਮ ਨੇ ਜਿਹੜੇ ਲਹੂ ਨੂੰ ਧੋਤਾ ਜਾਵੇ। ਇੰਨੀ ਆਸ ਨਾਲ ਮੈਂ ਬਾਈ ਸ਼ੇਖੂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਨਾਲ ਬਹਿ ਕੇ ਗੱਲਾਂ ਕੀਤੀਆਂ, ਬਹੁਤ ਧੰਨਵਾਦ ਤੁਹਾਡਾ ਜੀ।
ਚੰਗਾ।